ਮਹਾਰਾਜ ਜੀ ਦੇਵਤਿਓ, ਬਾਈ ਤੜਕੇ ਦਾ ਨਾ ਇੱਕ ਜਵਾਕ ਨੇ ਮੇਰਾ ਬਹੁਤ ਸਿਰ ਖਾਧਾ ਪਿਆ, ਚਾਚਾ ਆਹ ਬਣਾਉਣਾ ਅਸਲਾ ਲਾਇਸੈਂਸ, ਚਾਚਾ ਮੇਰਾ ਲਾਇਸੈਂਸ ਬਣਾ ਦੇ। ਮੈਨੂੰ ਕਹਿੰਦਾ ਮੈਂ ਤਾਂ ਤੇਰੇ ਵਾਲਾ ਹੀ ਸਮਾਨ ਲੈ ਜਾਣਾ। ਮੈਂ ਕਿਹਾ ਵੀ ਦੇਖ ਇਹ ਤਾਂ ਪੋਸੀਬਲ ਨਹੀਂ। ਫਿਰ ਕਹਿੰਦਾ ਮੈਨੂੰ ਰਾਹ ਪਾ ਵੀ ਲਾਇਸੈਂਸ ਬਣੂ ਕਿਵੇਂ। ਮੈਂ ਕਿਹਾ ਵੀ ਕੋਈ ਗੱਲ ਨਹੀਂ ਭਾਈ, ਤੈਨੂੰ ਰਾਹ ਵੀ ਪਾਉਂਦੇ ਆ। ਚਲੋ ਫਿਰ ਉਹਦੇ ਵਾਸਤੇ ਮੈਂ ਸੰਦ ਤੁਹਾਨੂੰ ਸਾਰੇ ਤਿਆਰ ਕਰਕੇ ਰੱਖੇ ਹੋਏ ਨੇ, ਜੇ ਕਿਸੇ ਹੋਰ ਵੀਰ ਨੇ ਵੀ ਬਣਾਉਣਾ ਹੈ ਉਹ ਵੀ ਬਣਾ ਸਕਦਾ। ਮੈਂ ਕਿਹਾ ਸਾਰਿਆਂ ਨੂੰ ਇਕੱਠੀ ਜਾਣਕਾਰੀ ਦੇ ਦਈਏ, ਕਿਉਂਕਿ ਪੰਜਾਬ 'ਚ ਸ਼ੌਕ ਬਹੁਤ ਆ ਲੋਕਾਂ ਨੂੰ ਅਸਲੇ ਦਾ। ਸੋ ਜੇ ਕਿਸੇ ਨੇ ਅਸਲਾ ਲਾਇਸੈਂਸ ਬਣਾਉਣਾ ਹੈ, ਉਹਦਾ ਤਰੀਕਾਕਾਰ ਕੀ ਆ, ਉਹ ਕਿਵੇਂ ਬਣ ਸਕਦਾ। ਉਹਦੇ ਵਾਸਤੇ ਬ੍ਰਦਰ ਸਿਰਫ ਦੋ ਚੀਜ਼ਾਂ ਨੇ, ਬਿਲਕੁਲ ਤੁਹਾਡਾ ਸੌਖਾ ਤਰੀਕੇ ਨਾਲ ਬਣ ਜਾਣਾ, ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣੀ। ਸਿਰਫ ਆ ਤੁਸੀਂ ਦੋ ਚੀਜ਼ਾਂ ਤੇ ਗੌਰ ਕਰਨੀ ਹੈ। ਦੇਖੋ, ਇੱਕ ਤਾਂ ਸੰਦ ਪਿਆ ਆਹ ਆਹ ਇਹ ਜੈਕ ਤੁਸੀਂ ਲੈਣਾ ਹੈ, ਰੁੜਨ ਵਾਲਾ ਚਾਹੀਦਾ, ਐ ਰੋੜੀ ਜਾਣਾ ਜਿੱਥੇ ਜਿੱਥੇ ਉਹ step by step by step ਜਾਈ ਗਿਆ, ਇੱਥੇ ਕਰਤਾ, ਜਦ ਅਗਲੇ ਪੜਾਅ ਤੇ ਪਹੁੰਚ ਗਿਆ ਉੱਥੇ ਕਰਕੇ ਫੇਰ ਜੈਕ ਘੁਮਾਤਾ। ਜਾਂ ਤਾਂ ਤੁਹਾਨੂੰ ਸੰਦ ਕੰਮ ਕਰੂ ਆਹਾ, ਤੁਸੀਂ ਇਹਨੂੰ ਬਸ ਐ ਘੁਮਾਉਣਾ, ਪਰ ਤੁਹਾਡੇ ਕੋਲ ਜੈਕ ਚਾਹੀਦਾ ਤੁਹਾਨੂੰ। ਇਹ ਜੈਕ ਬਿਨਾਂ ਤੁਹਾਡਾ ਮਸਲਾ ਨਹੀਂ ਹੱਲ ਹੋਣਾ। ਇਹ ਆ ਦੇਖ, ਐ ਲੱਗੀ ਜਾਣਾ, ਜਿੱਥੇ ਜਿੱਥੇ ਲੱਗੀ ਗਿਆ ਤੁਸੀਂ ਇਕੱਠਾ ਕਰਕੇ ਜਦ ਹੀ ਅਗਲੀ ਅਥਾਰਟੀ ਕੋਲ ਜਾ ਕੇ ਫਿਰ ਇਹਨੂੰ ਐ ਲਾ ਦੇਣਾ, ਤੇ ਜਿਹੜਾ ਲਾਇਸੈਂਸ ਆ ਤੁਹਾਡਾ ਅਸਲੇ ਵਾਲਾ ਉਹ ਤੁਹਾਡਾ ਬਣ ਕੇ ਆ ਜਿਹੜਾ ਉਹ ਤਿਆਰ ਹੋ ਜਾਣਾ, ਤੁਹਾਨੂੰ ਕੋਈ ਬਾਹਲੀ ਸਮੱਸਿਆ ਆਉਂਦੀ ਨਹੀਂ। ਉਹ ਤੋਂ ਬਾਅਦ ਅੱਗੇ ਕੀ ਚੀਜ਼ ਆ, ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਫਿਰ ਉਹਦੇ ਕੋਲ ਬ੍ਰਦਰ, ਉਹਦੇ ਲਈ ਬ੍ਰਦਰ ਆ ਇਹ ਆ ਬੈਠੇ ਨੇ ਸ਼੍ਰੀਮਾਨ ਜੀ, ਇਹ ਦੇਖੋ ਕਿੰਨਾ ਸੋਹਣਾ ਸੁਨੱਖਾ ਬਾਬਾ। ਜਾਂ ਤੁਹਾਡੇ ਕੋਲ ਆ ਚਾਹੀਦਾ, ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਤੁਹਾਨੂੰ ਕਿਤੇ ਜਾਣ ਦੀ ਵੀ ਲੋੜ ਨਹੀਂ, ਇਹ ਤੁਸੀਂ ਪਹੁੰਚਾ ਦੇਣੀ ਹੈ ਆ ਬਾਬਾ, ਤੁਹਾਡਾ ਘਰੇ ਹੀ ਆਟੋਮੈਟਿਕ ਤੁਹਾਨੂੰ ਫੋਨ ਆ ਜਾਣਾ, ਬਾਈ ਜੀ ਲਾਇਸੈਂਸ ਤੁਹਾਡਾ ਤਿਆਰ ਹੈ, ਕਰੋ ਤਿਆਰ ਪੈਸੇ। ਜੇ ਤਾਂ ਦੇਸੀ ਲੈਣਾ ਇੰਡੀਆ ਵਾਲਾ ਫਿਰ ਤਾਂ ਲੱਖ ਕੁ, ਜੇ ਹੁਣ ਬਲੈਤੀ ਆ ਬਹੁਤ ਗਏ, ਤੀਹ ਆ, ਪੰਤਾਲੀ ਹੈ, ਟੂ ਟੂ ਵੀ ਆ ਗਏ, ਹੁਣ ਤਾਂ ਕੋਈ ਅੰਤ ਹੀ ਨਹੀਂ ਰਿਹਾ। ਉਹੇ ਜਿਹਾ ਤੁਸੀਂ ਆਪਣੀ ਪੇਮੈਂਟ ਲੈ ਕੇ ਬੰਦੇ ਦੇ ਕੋਲ ਪਹੁੰਚ ਜਾਣਾ। ਆਹ ਬਾਈ ਤਰੀਕਾ ਕਾਰ। ਉਹ ਤੋਂ ਬਾਅਦ ਸੰਦ ਬਣ ਕੇ ਤਿਆਰ ਹੋ ਕੇ ਤੁਹਾਡੇ ਕੋਲ ਹਾਜ਼ਰ ਹੋ ਜਾਣਾ। ਇੰਨਾ ਕੁ ਪ੍ਰੋਸੈਸ ਹੈ ਬਸ। ਹੁਣ ਜੇ ਚੀਜ਼ ਵਧੀਆ ਲੱਗੀ ਤਾਂ ਤੁਸੀਂ ਇਹ ਜਿਹੜਾ ਤਰੀਕਾਕਾਰ ਆ, ਮੈਥਡ ਆ, ਸਾਰੇ ਭੈਣ ਭਾਈਆਂ ਨੂੰ ਦੱਸ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਵੀ ਭਾਈ ਜੇ ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਤੁਹਾਡੇ ਕੋਲ ਇਹ ਇਹ ਆ ਦੋ ਚੀਜ਼ਾਂ। ਕਿੱਡੀ ਕੁ ਬੜੀ ਗੱਲ ਹੈ ਯਾਰ, ਕਿੱਡਾ ਕੁ ਪਹਾੜ ਹੈ। ਉਈਓ ਭੱਜੇ ਫਿਰੀ ਜਾਂਦੇ ਹੋ, ਪੁੱਛਦੇ ਕਦੇ ਕਰਦੇ ਐ ਕਰਨਾ ਬਾਈ, ਐਂ ਕਰਨਾ। ਆਹ ਦੋ ਚੀਜ਼ਾਂ ਨਾਲ ਲਾਇਸੈਂਸ ਬਣਦਾ, ਦੱਸੋ। ਕਿਸੇ ਚੀਜ਼ ਦੀ ਲੋੜ ਨਹੀਂ, ਹਰ ਚੀਜ਼, ਹਰ ਫਾਰਮੈਲਿਟੀ ਤੁਹਾਡੀ ਬਾਈਪਾਸ ਹੋ ਜਾਣੀ ਆ। ਕਿਸੇ ਚੀਜ਼ ਦਾ ਤੁਹਾਨੂੰ ਆ ਜਿਹੜਾ ਸਿਆਪਾ ਨਹੀਂ ਰਹਿਣਾ। ਸੋ ਜਿਹੜਾ ਜਿਹੜਾ ਬੰਦਾ ਚਾਹਵਾਨ ਹੈ, ਆਹ ਦੋ ਚੀਜ਼ਾਂ ਦਾ ਹੱਲ ਕਰ ਲਵੇ, ਨਹੀਂ ਫਿਰ ਆਪਣਾ ਜਿਹੜਾ ਡੱਬ ਹੈ ਤੁਹਾਡਾ ਸੁੰਨਾ ਹੀ ਰਹਿਣਾ। ਸਤਿ ਸ਼੍ਰੀ ਅਕਾਲ।